ਚੋਣ ਕਮਿਸ਼ਨ ਦੇ ਵੱਲੋਂ ਚੋਣ ਜ਼ਾਬਤਾ ਜਿਹੜਾ ਉਸ ਦਾ ਐਲਾਨ ਕੀਤਾ ਗਿਆ ਤੇ ਇਸ ਦੀ ਉਲੰਘਣਾ ਕਰਨ ਦਾ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ। ਸਿਆਸੀ ਪਾਰਟੀਆਂ ਨੂੰ ਸੱਤ ਨੋਟਿਸ ਜਾਰੀ ਕੀਤੇ ਗਏ ਨੇ ਚੋਣ ਜ਼ਾਬਤਾ ਦੀ ਉਲੰਘਣਾ ਨੂੰ ਲੈ ਕੇ। ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਕਰਕੇ ਇਹ ਨੋਟਿਸ ਭੇਜਿਆ ਕਿ ਉਲੰਘਣਾ ਕਰਨ ਤੇ ਇਹ ਨੋਟਿਸ ਨੇ ਜਿਹੜੇ ਸੱਤ ਅਲੱਗ-ਅਲੱਗ ਪਾਰਟੀਆਂ ਨੂੰ ਚੋਣ ਕਮਿਸ਼ਨ ਦੇ ਵੱਲੋਂ ਇਹ ਨੋਟਿਸ ਭੇਜੇ ਗਏ ਨੇ। ਆਦਰਸ਼ ਚੋਣ ਜ਼ਾਬਤਾ ਦੇ ਸਬੰਧ ਵਿੱਚ ਆਮ ਆਦਮੀ ਪਾਰਟੀ ਨੂੰ ਤਿੰਨ ਨੋਟਿਸ ਭੇਜੇ ਨੇ, ਕਾਂਗਰਸ ਅਤੇ ਭਾਜਪਾ ਨੂੰ ਦੋ ਦੋ ਨੋਟਿਸ ਭੇਜੇ ਗਏ ਨੇ ਤੇ ਅਧਿਕਾਰਿਤ ਬੈਨਰ ਪੋਸਟਰਾਂ ਕਰਕੇ ਇਹ ਨੋਟਿਸ ਭੇਜੇ ਗਏ ਨੇ। ਜਿਹੜੇ ਬੈਨਰਸ ਲੱਗੇ ਹੁੰਦੇ ਨੇ, ਜਿਹੜੇ ਹੋਰਡਿੰਗਸ ਲੱਗੇ ਹੁੰਦੇ ਨੇ, ਪੋਸਟਰ ਨੇ ਜਿਹੜੇ, ਉਹਨਾਂ ਦੇ ਸਬੰਧ ਵਿੱਚ ਇਹ ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਭੇਜਿਆ ਗਿਆ। ਆਦਰਸ਼ ਚੋਣ ਜ਼ਾਬਤਾ ਲੱਗਿਆ ਹੋਇਆ, ਕੋਈ ਵੀ ਐਡ ਮਸ਼ਹੂਰੀ ਤੁਸੀਂ ਨਹੀਂ ਕਰ ਸਕਦੇ, ਕੋਈ ਵੀ ਸਿਆਸੀ ਪਾਰਟੀ ਕੋਈ ਬੋਰਡਿੰਗ ਦੇ ਵਿੱਚ ਆਪਣੀ ਮਸ਼ਹੂਰੀ ਨਹੀਂ ਕਰ ਸਕਦੀ, ਕਿਸੇ ਆਪਣੇ ਸਕੀਮ ਦੀ ਮਸ਼ਹੂਰੀ ਨਹੀਂ ਕਰ ਸਕਦੀ, ਜਿਸ ਦੇ ਆਧਾਰ ਤੇ ਇਹ ਆਮ ਆਦਮੀ ਪਾਰਟੀ ਨੂੰ ਤਿੰਨ ਨੋਟਿਸ ਭੇਜੇ ਗਏ ਨੇ, ਕਾਂਗਰਸ ਅਤੇ ਭਾਜਪਾ ਨੂੰ ਦੋ ਦੋ ਨੋਟਿਸ ਭੇਜੇ ਗਏ ਨੇ। ਚੌਵੀ ਘੰਟਿਆਂ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਨੇ। ਤਾਂ ਚੋਣ ਕਮਿਸ਼ਨ ਹੈ ਜਿਹੜਾ ਆਉਣ ਵਾਲੀਆਂ ਜੋ ਲੋਕ ਸਭਾ ਚੋਣਾਂ ਨੇ ਇਸ ਨੂੰ ਨਿਰਪੱਖ ਕਰਵਾਉਣ ਦੇ ਵਿੱਚ ਵਚਨਬੱਧ ਹੈ ਤੇ ਜਿਸ ਦੇ ਚੱਲਦੇ ਆਦਰਸ਼ ਚੋਣ ਜ਼ਾਬਤਾ ਨੂੰ ਲੈ ਕੇ ਜਿਹੜੇ ਉਹਨਾਂ ਦੇ ਹੁਕਮ ਨੇ ਉਹ ਜਾਰੀ ਕੀਤੇ ਨੇ, ਸਖਤ ਹੁਕਮ ਜਾਰੀ ਕੀਤੇ ਨੇ ਕਿ ਇਸ ਦੀ ਉਲੰਘਣਾ ਕਰਨ ਵਾਲੇ ਤੇ ਕਾਰਵਾਈ ਕੀਤੀ ਜਾਵੇਗੀ ਤੇ ਇਸ ਦੀ ਪਾਲਣਾ ਪੂਰਨ ਤੌਰ ਤੇ ਕੀਤੀ ਜਾਣੀ ਚਾਹੀਦੀ ਹੈ ਚੋਣ ਜ਼ਾਬਤੇ ਦੀ। ਆਦਰਸ਼ ਚੋਣ ਜ਼ਾਬਤੇ ਦੇ ਸੰਬੰਧ ਵਿੱਚ ਚੋਣ ਕਮਿਸ਼ਨ ਨੇ ਨੋਟਿਸ ਜਾਰੀ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਨੂੰ ਤਿੰਨ ਭੇਜੇ ਨੇ ਤੇ ਕਾਂਗਰਸ ਨੂੰ ਦੋ ਨੋਟਿਸ ਤੇ ਭਾਜਪਾ ਨੂੰ ਵੀ ਦੋ ਨੋਟਿਸ ਭੇਜੇ ਨੇ ਤੇ ਚੌਵੀ ਘੰਟਿਆਂ ਅੰਦਰ ਪਾਰਟੀਆਂ ਤੋਂ ਜਵਾਬ ਮੰਗਿਆ ਹੈ। ਇਹ ਨੋਟਿਸ ਦਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਚੋਣ ਕਮਿਸ਼ਨ ਨੇ ਜਾਰੀ ਕਰ ਦਿੱਤੇ ਨੇ।